ਬੀਤੀ ਦੇਰ ਰਾਤ ਇਸ ਇਲਾਕੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਟਰਾਂਸਫਾਰਮਰ ਚੋਰੀ ਕਰਨ ਵਾਲੇ ਸਰਗਰਮ ਗਰੋਹ ਨੇ ਪਿੰਡ ਖੀਡਾਂ ਦੇ ਖੇਤਾਂ ਵਿੱਚੋਂ ਦੋ ਤੇ ਇੱਕ ਨਾਲ ਲੱਗਦੇ ਦੂਸਰੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਖੇਤਾਂ ਵਿੱਚੋਂ ਇੱਕ ਹੋਰ ਟਰਾਂਸਫਾਰਮਰਾਂ ਦਾ ਕੀਮਤੀ ਸਮਾਨ ਚੋਰੀ ਕਰ ਲਿਆ। ਪ੍ਰਾਪਤ ਜਾਣਕਾਰੀ ਅਨੁਸਾਰ ਸੁਖਵੀਰ ਸਿੰਘ ਸੁਖਾ ਠੀਡਾਂ, ਗੁਰਵੀਰ ਸਿੰਘ, ਹਰਮਨ ਸਿੰਘ, ਪ੍ਰੇਮ ਕੁਮਾਰ, ਰਾਜ ਕੁਮਾਰ, ਰਣਜੀਤ ਸਿੰਘ, ਦਲਜੀਤ ਸਿੰਘ ਜੀਤਾ ਆਦਿ ਨੇ ਦੱਸਿਆ ਕਿ ਉਹਨਾਂ ਨੂੰ ਇਸ ਚੋਰੀ ਦੇ ਸਬੰਧ ਵਿੱਚ ਸਵੇਰੇ ਖੇਤਾਂ ਵਿੱਚ ਆਉਣ ਤੇ ਪਤਾ ਲੱਗਾ। ਚੋਰ ਦੇਰ ਰਾਤ ਨੰਬਰਦਾਰ ਸੰਤੋਖ ਸਿੰਘ ਨਿਵਾਸੀ ਠੀਡਾਂ ਦੇ ਖੇਤਾਂ ਵਿੱਚ 10 ਕੇਵੀ ਦਾ ਟਰਾਂਸਫਾਰਮਰ ਨੂੰ ਖੋਲ੍ਹ ਕੇ ਉਸ ਦੀਆਂ ਤਾਂਬੇ ਦੀਆਂ ਕੋਇਲਾਂ, ਤੇਲ ਤੇ ਹੋਰ ਕੀਮਤੀ ਸਮਾਨ ਕੱਢ ਕੇ ਲੈ ਗਏ, ਜਦਕਿ ਜਾਂਦੇ ਹੋਏ ਚੋਰ ਇੱਥੋਂ ਪੌੜੀ ਤੇ ਝੋਨੇ ਨੂੰ ਪਾਉਣ ਵਾਲੀਆਂ ਦਵਾਈਆਂ ਵੀ ਲੈ ਗਏ। ਇਸੇ ਤਰ੍ਹਾਂ ਇਹਨਾਂ ਖੇਤਾਂ ਤੋਂ ਕਾਫੀ ਪਿੱਛੇ ਸੜਕ ਤੋਂ ਹਟਵੇਨ ਪਰਗਨ ਸਿੰਘ ਨਿਵਾਸੀ ਠੀਡਾਂ ਦੇ ਖੇਤਾਂ ਵਿੱਚੋਂ ਵੀ 10 ਕੇਵੀ ਦਾ ਟਰਾਂਸਫਾਰਮਰ ਖੰਭਿਆਂ ਤੋਂ ਹੇਠਾਂ ਉਤਾਰ ਕੇ ਖੋਲ੍ਹ ਕੇ ਉਸ ਦਾ ਸਾਰਾ ਕੀਮਤੀ ਸਮਾਨ ਕੱਢ ਕੇ ਲੈ ਗਏ। ਇਸੇ ਤਰ੍ਹਾਂ ਨਾਲ ਲੱਗਦੇ ਦੂਸਰੇ ਜ਼ਿਲ੍ਹੇ ਦੇ ਪਿੰਡ ਲਾਦੀਆ ਤੋਂ ਵੀ ਇੱਕ ਟਰਾਂਸਫਾਰਮਰ ਦਾ ਕੀਮਤੀ ਸਮਾਨ ਚੋਰੀ ਕਰਕੇ ਲੈ ਗਏ, ਜਦਕਿ ਇਸ ਤੋਂ ਦੋ ਰਾਤਾਂ ਪਹਿਲਾਂ ਇਸ ਸਰਗਰਮ ਚੋਰਾਂ ਦਾ ਟੋਲਾ ਦੋ ਕੋਟਫਤੂਹੀ ਤੇ ਇੱਕ ਪਿੰਡ ਖੀਡਾਂ ਦੇ ਟਰਾਂਸਫਾਰਮਰ ਦਾ ਕੀਮਤੀ ਸਮਾਨ ਚੋਰੀ ਕਰ ਚੁੱਕੇ ਸਨ, ਜਿਸ ਨਾਲ ਜਿੱਥੇ ਕਿਸਾਨਾਂ ਦਾ ਭਾਰੀ ਮਾਲੀ ਨੁਕਸਾਨ ਹੋਇਆ ਹੈ, ਉੱਥੇ ਕੋਟਫਤੂਹੀ ਬਿਜਲੀ ਦਫ਼ਤਰ ਵਿੱਚ ਅਧਿਕਾਰੀਆਂ ਦੀ ਬਹੁਤ ਮਾੜੀ ਕਾਰਗੁਜ਼ਾਰੀ ਕਰਕੇ ਇਹਨਾਂ ਕਿਸਾਨਾਂ ਨੂੰ ਝੋਨੇ ਦੇ ਸੀਜ਼ਨ ਵਿੱਚ ਦੁਬਾਰਾ ਟਰਾਂਸਫਾਰਮਰ ਚਾਲੂ ਕਰਵਾਉਣ ਲਈ ਕਾਫੀ ਦਿਨ ਖੱਜਲ ਖੁਆਰ ਹੋਣਾ ਪੈ ਰਿਹਾ ਹੈ, ਜਦਕਿ ਪਹਿਲੇ ਚੋਰੀ ਹੋਏ ਟਰਾਂਸਫਾਰਮਰ ਵੀ ਖੇਤਾਂ ਵਿੱਚ ਮਹਿਕਮੇ ਵੱਲੋਂ ਚਾਲੂ ਕਰਨ ਦੀ ਥਾਂ ਉਵੇਂ ਹੀ ਪਏ ਹਨ।